ਓ ਰਾਜੂ।
ਕੌਣ ਆ?
ਦਿਨ ਸਾਰ ਸੁੱਤਾ ਪਿਆ ਯਾਰ, ਕੰਮ ਕਾਰ ਕਰ ਲੈ।
ਫੇਰ?
ਪਤੰਦਰਾ, ਚਾਰ ਪੈਸੇ ਆ ਜਾਣਗੇ।
ਫੇਰ?
ਪਤੰਦਰਾ, ਗਹਿਣੇ ਠੇਕੇ ਪੈਲੀ ਲੈ ਲਈਂ।
ਫੇਰ?
ਫੇਰ ਪਤੰਦਰਾ, ਗੱਡੀ ਲੈ ਲਈਂ, ਕਾਰ ਲੈ ਲਈਂ, ਮੋਟਰਸਾਈਕਲ ਲੈ ਲਈਂ।
ਫੇਰ?
ਉਹ ਤੇਰਾ ਰਿਸ਼ਤਾ ਹੋ ਜਾਊਗਾ, ਹੱਥ ਸਾੜਦਾ ਫਿਰਦਾ, ਰੋਟੀਆਂ ਪਕਾਉਣਾ ਛੜਾ ਫਿਰਦਾ ਤੂੰ।
ਫੇਰ?
ਪਤੰਦਰਾ, ਪਲਾਟ ਲੈ ਕੇ ਕੋਠੀ ਪਾ ਲਈਂ।
ਫੇਰ?
ਜ਼ਿੰਦਗੀ ਸੌਖੀ ਹੋ ਜਾਊਗੀ।
ਇੰਨਾ ਕੁਛ ਕਰਕੇ ਜ਼ਿੰਦਗੀ ਸੌਖੀ ਕਰਨੀ ਐ ਸਾਲੀ, ਹੁਣ ਕਿਹੜਾ ਔਖੀ ਐ? ਹੁਣ ਵੀ ਤਾਂ ਸੌਖੀ ਐ। ਜਾ ਫੌਜੀ, ਨਿੰਦਰ ਹੀ ਖਰਾਬ ਕਰਤੀ ਐ।
ਨਿਆਰਿਆਂ ਨਾਲ ਪਿਆ ਸੀ।
ਨਜ਼ਾਰਾ ਆਇਆ ਪਿਆ ਸੀ, ਸੁੱਤੇ ਪਏ ਸੀ।
ਨਿਆਰਿਆਂ ਨਾਲ ਸੁੱਤਾ ਪਿਆ ਸੀ।